ਤਾਂ ਇਸ ਵੇਲੇ ਬਠਿੰਡਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜ਼ਿਲ੍ਹਾ ਕਬੱਡੀ ਐਸੋਸ਼ੀਏਸ਼ਨ ਦੀ ਪ੍ਰਧਾਨਗੀ ਦੀ ਚੋਣ ਹੈ ਜਿਹੜੀ ਉਹ ਚੱਲਦੀ ਸੀ ਤੇ ਇਸੇ ਚੋਣ ਦੇ ਦੌਰਾਨ ਕੁਝ ਬਾਹਰੀ ਵਿਅਕਤੀ ਆਉਂਦੇ ਨੇ ਤੇ ਸਟੇਜ ਤੇ ਚੜ੍ਹਦੇ ਨੇ ਬਾਹਰੀ ਵਿਅਕਤੀ ਤੇ ਸਟੇਜ ਤੇ ਮੌਜੂਦ ਉਮੀਦਵਾਰਾਂ ਦੇ ਕਾਗਜ਼ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਸਾਰੀ ਘਟਨਾ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਈ ਹੈ। ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਬਠਿੰਡਾ ਦੀਆਂ ਤਸਵੀਰਾਂ ਨੇ। ਬਠਿੰਡਾ ਦੇ ਇੱਕ ਨਿੱਜੀ ਮੈਰਿਜ ਜਿਹੜਾ ਪੈਲੇਸ ਹੈ, ਉਹਦੇ ਵਿੱਚ ਕਬੱਡੀ ਐਸੋਸ਼ੀਏਸ਼ਨ ਦੀ ਜਿਹੜੀ ਚੋਣ ਆ ਉਹ ਕਰਵਾਈ ਜਾ ਰਹੀ ਸੀ। ਦੱਸ ਦਿੰਦੇ ਆ ਕਿ ਬਠਿੰਡਾ ਜ਼ਿਲ੍ਹਾ ਕਬੱਡੀ ਐਸੋਸ਼ੀਏਸ਼ਨ ਦੀ ਚੋਣ ਹੈ ਜਿਹੜੀ ਉਹ ਹੋ ਰਹੀ ਸੀ। ਇਸ ਤੇ 44 ਤੋਂ ਜਿਹੜੇ 46 ਮੈਂਬਰ ਨੇ ਉਹ ਦੱਸੇ ਜਾਂਦੇ ਨੇ ਤੇ ਸਾਰੇ ਮੈਂਬਰ ਇਸੇ ਪੈਲੇਸ ਦੇ ਵਿੱਚ ਅੱਜ ਪਹੁੰਚੇ ਹੋਏ ਸੀ। 44 ਮੈਂਬਰ ਦੱਸਿਆ ਜਾ ਰਿਹਾ ਕਿ ਬਠਿੰਡਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਤੇ 2 ਮੈਂਬਰ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਤਾਂ ਇਸ ਮੌਕੇ ਜਿਹੜੀ ਹਜੇ ਚੋਣ ਆ ਉਹ ਹਜੇ ਹੋਣੀ ਸੀ ਥੋੜੇ ਸਮੇਂ ਬਾਅਦ, ਪਰ ਜਿਹੜੇ ਉਮੀਦਵਾਰੀ ਦੇ ਜਿਹੜੇ ਕਾਗਜ਼ ਸੀ ਉਹ ਸਟੇਜ ਤੇ ਭਰੇ ਜਾ ਰਹੇ ਸੀ, ਕਿਉਂਕਿ ਇੱਕੋ ਦਿਨ ਦਾ ਇਹ ਪੂਰੀ ਕਾਰਵਾਈ ਸੀ। ਪਹਿਲਾਂ ਜਿਹੜੇ ਤਮਾਮ ਮੈਂਬਰ ਨੇ ਉਹ ਇਕੱਠੇ ਹੋਏ, ਜਿਸ ਨੇ ਪ੍ਰਧਾਨਗੀ ਦੀ ਚੋਣ ਲੜਨੀ ਸੀ 2 ਜਾਂ 3 ਵਿਅਕਤੀਆਂ ਨੇ ਜਾਂ ਮੈਂਬਰਾਂ ਨੇ, ਤੇ ਉਹਨਾਂ ਦੇ ਵੱਲੋਂ ਫਾਰਮ ਭਰੇ ਗਏ ਸੀ। ਸਟੇਜ ਦੇ ਉੱਤੇ ਰਿਟਰਨਿੰਗ ਅਫਸਰ ਬਕਾਇਦਾ ਮੌਜੂਦ ਤਾਇਨਾਤ ਕੀਤੇ ਗਏ ਸੀ ਖੇਡ ਵਿਭਾਗ ਦੇ ਵੱਲੋਂ ਤੇ ਪੁਲਿਸ ਵੀ ਮੌਜੂਦ ਸੀ। ਪਰ ਇਸੇ ਦੇ ਦੌਰਾਨ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਹਮਣੇ ਬੈਠੇ 2-3 ਜਿਹੜੇ ਵਿਅਕਤੀ ਨੇ ਉਹ ਇੱਕੋ ਦਮ ਸਟੇਜ ਦੇ ਵੱਲ ਵਧਦੇ ਨੇ ਤੇ ਸਟੇਜ ਦੇ ਵੱਲ ਵੱਧ ਕੇ ਸਟੇਜ ਤੇ ਰਿਟਰਨਿੰਗ ਅਫਸਰ ਦੇ ਕੋਲ ਜਿਹੜੇ ਕਾਗਜ਼ ਪਏ ਸੀ ਉਮੀਦਵਾਰਾਂ ਦੇ, ਉਹਨਾਂ ਨੂੰ ਚੱਕ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਜਾਂ ਕਹਿ ਲਈਏ ਕਿ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ ਹੈ। ਮੌਕੇ ਤੇ ਕੈਮਰੇ ਚੱਲ ਰਹੇ ਸੀ, ਮੌਕੇ ਤੇ ਪੱਤਰਕਾਰ ਵੀ ਮੌਜੂਦ ਸੀ ਤੇ ਪੱਤਰਕਾਰਾਂ ਦੇ ਕੈਮਰਿਆਂ ਦੇ ਵਿੱਚ ਹੀ ਇਹ ਸਾਰੀ ਘਟਨਾ ਰਿਕਾਰਡ ਹੋ ਗਈ ਹੈ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਜਾਂ ਫੁਟੇਜ ਦੇ ਵਿੱਚ ਕਾਫੀ ਵੱਡੇ ਵੱਡੇ ਚਿਹਰੇ ਤੁਹਾਨੂੰ ਨਜ਼ਰ ਆਉਣਗੇ। ਸਿਕੰਦਰ ਸਿੰਘ ਮਲੂਕਾ ਸਾਬਕਾ ਮੰਤਰੀ ਵੀ ਇਸ ਸਭਾ ਦੇ ਵਿੱਚ ਜਾਂ ਇਸ ਚੋਣ ਦੇ ਵਿੱਚ ਨਜ਼ਰ ਆ ਰਹੇ ਨੇ। ਸਿਕੰਦਰ ਸਿੰਘ ਮਲੂਕਾ ਦੇ ਪੁੱਤਰ ਨੇ ਜਿਹੜੇ ਉਹ ਵੀ ਇਸ ਸਭਾ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਜਿਹੜੇ ਹੁਣ ਤੱਕ ਦੇ ਮੌਜੂਦਾ ਪਿਛਲੇ ਪ੍ਰਧਾਨ ਸੀ ਬਠਿੰਡਾ ਜ਼ਿਲ੍ਹਾ ਕਬੱਡੀ ਐਸੋਸ਼ੀਏਸ਼ਨ ਦੇ, ਤਾਂ ਉਹ ਸਿਕੰਦਰ ਸਿੰਘ ਮਲੂਕਾ ਸੀ। ਤਾਂ ਹੁਣ ਉਹਨਾਂ ਤੋਂ ਬਾਅਦ ਇੱਕ ਨਵੇਂ ਪ੍ਰਧਾਨਗੀ ਚੋਣ ਹੈ ਜਿਹੜੀ ਉਹ ਐਸੋਸੀਏਸ਼ਨ ਕਰਨ ਜਾ ਰਹੀ ਸੀ। ਇਸ ਦੇ ਲਈ ਅੱਜ ਦਾ ਦਿਨ ਮੁਕੱਰਰ ਕੀਤਾ ਗਿਆ, ਤੈਅ ਕੀਤਾ ਗਿਆ ਤੇ ਇੱਕ ਨਿੱਜੀ ਪੈਲੇਸ ਦੇ ਵਿੱਚ ਇਹ ਸਾਰੇ ਮੈਂਬਰ ਨੇ ਇਕੱਠੇ ਹੋਏ ਨੇ। ਤਾਂ ਇਸੇ ਦੇ ਦੌਰਾਨ ਜਦੋਂ ਉਮੀਦਵਾਰੀ ਦੇ ਕਾਗਜ਼ ਭਰੇ ਜਾ ਰਹੇ ਸੀ ਸਟੇਜ ਦੇ ਉੱਤੇ ਤੇ ਰਿਟਰਨਿੰਗ ਅਫਸਰ ਦੇ ਕੋਲ ਇਹ ਕਾਗਜ਼ ਤੱਕ ਪਹੁੰਚ ਗਏ ਸੀ, ਤਾਂ ਸਾਹਮਣੇ ਬੈਠੇ ਦੋ ਤਿੰਨ ਵਿਅਕਤੀ ਨੇ ਜਿਹੜੇ ਉਹ ਉੱਠਦੇ ਨੇ, ਇੱਕੋ ਦਮ ਸਟੇਜ ਦੇ ਉੱਤੇ ਜਾ ਕੇ ਚੜ੍ਹਦੇ ਨੇ ਤੇ ਝਪੱਟਾ ਮਾਰ ਕੇ ਜਿਹੜੇ ਕਾਗਜ਼ ਨੇ ਉਹਨਾਂ ਨੂੰ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਇਹ ਸਭ ਕੁਝ ਦੇਖਦੀ ਰਹਿ ਜਾਂਦੀ ਆ। ਪੁਲਿਸ ਦੇ ਵੱਡੇ ਅਧਿਕਾਰੀ ਵੀ ਇਸ ਮੌਕੇ ਮੌਜੂਦ ਸੀ। ਤਾਂ ਪ੍ਰਬੰਧਕ ਨੇ ਜਿਹੜੇ ਕਬੱਡੀ ਐਸੋਸ਼ੀਏਸ਼ਨ ਦੀ ਚੋਣ ਕਰਾ ਰਹੇ ਸੀ, ਤਾਂ ਉਹਨਾਂ ਨੇ ਪ੍ਰਸ਼ਾਸਨ ਦੇ ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਜਾਣਬੁੱਝ ਕੇ ਖਲਲ ਪੈਦਾ ਕਰ ਰਿਹਾ ਕਬੱਡੀ ਐਸੋਸ਼ੀਏਸ਼ਨ ਦੀ ਇਸ ਚੋਣ ਨੂੰ ਨਾ ਹੋਣ ਦੇਣ ਦੇ ਲਈ। ਤਾਂ ਪ੍ਰਸ਼ਾਸਨ ਤੇ ਪੁਲਿਸ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ ਕਬੱਡੀ ਐਸੋਸ਼ੀਏਸ਼ਨ ਦੇ ਵੱਲੋਂ। ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਪੁਲਿਸ ਦੇ ਅਧਿਕਾਰੀ ਕਹਿ ਰਹੇ ਨੇ ਕਿ ਜਿਹੜੇ ਬੰਦੇ ਸੀ ਜਿਹੜੇ ਸਟੇਜ ਤੇ ਚੜ੍ਹੇ ਨੇ, ਉਹਨਾਂ ਨੂੰ ਆਇਡੈਂਟੀਫਾਈ ਐਸੋਸ਼ੀਏਸ਼ਨ ਦੇ ਮੈਂਬਰ ਹੀ ਕਰ ਸਕਦੇ ਨੇ, ਕਿਉਂਕਿ ਪੁਲਿਸ ਉਹਨਾਂ ਨੂੰ ਜਾਣਦੀ ਨਹੀਂ ਹੈ। ਤਾਂ ਦੂਸਰੇ ਪਾਸੇ ਜਿਹੜੇ ਐਸੋਸ਼ੀਏਸ਼ਨ ਦੇ ਮੈਂਬਰ ਨੇ ਉਹ ਦਬੀ ਜ਼ਬਾਨ ਦੇ ਵਿੱਚ ਇਹ ਤੱਕ ਵੀ ਕਹਿ ਰਹੇ ਨੇ ਕਿ ਜਿਹੜੇ ਇਹ ਦੋ ਤਿੰਨ ਵਿਅਕਤੀ ਸਟੇਜ ਦੇ ਉੱਤੇ ਚੜ੍ਹੇ ਸੀ, ਦਰਅਸਲ ਕਹਿੰਦੇ ਕਿ ਇਹ ਪੁਲਿਸ ਵਾਲੇ ਸੀ, ਸਾਦੀ ਵਰਦੀ ਦੇ ਵਿੱਚ ਇੱਥੇ ਪਹੁੰਚੇ ਹੋਏ ਸੀ। ਤਾਂ ਹੁਣ ਸੱਚ ਕੌਣ ਬੋਲ ਰਿਹਾ? ਪੁਲਿਸ ਸੱਚ ਬੋਲ ਰਹੀ ਆ ਕਿ ਪੁਲਿਸ ਨੂੰ ਨਹੀਂ ਪਤਾ ਕਿ ਕਿਹੜੇ ਬੰਦੇ ਸਟੇਜ ਤੇ ਚੜ੍ਹੇ ਸੀ, ਜਾਂ ਫਿਰ ਜਿਹੜੇ ਐਸੋਸ਼ੀਏਸ਼ਨ ਦੇ ਬੰਦੇ ਨੇ ਜਿਹੜੇ ਚੋਣ ਕਰਾ ਰਹੇ ਸੀ ਉਹ ਜਿਵੇਂ ਕਹਿ ਰਹੇ ਨੇ, ਦਬੀ ਜ਼ਬਾਨ 'ਚ ਕਹਿ ਰਹੇ ਨੇ ਕਿ ਦਰਅਸਲ ਸਾਦੀ ਵਰਦੀ ਦੇ ਵਿੱਚ ਪੁਲਿਸ ਦੇ ਕੁਝ ਮੈਂਬਰ ਹੀ ਸੀ, ਮੁਲਾਜ਼ਮ ਹੀ ਸੀ ਜਿਹੜੇ ਸਟੇਜ ਤੇ ਚੜ੍ਹੇ ਨੇ ਤੇ ਝਪੱਟੇ ਮਾਰ ਕੇ ਕਾਗਜ਼ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਤਾਂ ਹਾਲਾਤ ਤਣਾਅਪੂਰਨ ਜ਼ਰੂਰ ਬਣੇ ਇਸ ਮੌਕੇ, ਪਰ ਪੁਲਿਸ ਦੇ ਵੱਲੋਂ ਆਪਣੀ ਸੂਝ-ਬੂਝ ਦੇ ਨਾਲ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਇਸ ਮੌਕੇ ਵੀ ਭਾਰੀ ਜਿਹੜੀ ਪੁਲਿਸ ਫੋਰਸ ਹੈ ਉਹ ਇਸ ਨਿੱਜੀ ਪੈਲੇਸ ਦੇ ਵਿੱਚ ਤੈਨਾਤ ਕੀਤੀ ਗਈ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੇ ਨੌਜਵਾਨ ਇੱਕੋ ਦਮ ਸਟੇਜ ਤੇ ਜਾ ਕੇ ਚੜ੍ਹੇ ਤੇ ਉਹਨਾਂ ਨੇ ਉਮੀਦਵਾਰਾਂ ਦੇ ਕਾਗਜ਼ ਚੁੱਕੇ ਤੇ ਉੱਥੋਂ ਫਰਾਰ ਹੋ ਗਏ, ਉਹ ਅਸਲ ਦੇ ਵਿੱਚ ਹੈ ਕੌਣ? ਐਸੋਸ਼ੀਏਸ਼ਨ ਕਹਿ ਰਹੀ ਹੈ ਕਿ ਉਹ ਪੁਲਿਸ ਵਾਲੇ ਸਾਦੀ ਵਰਦੀ ਦੇ ਵਿੱਚ ਸੀ ਤੇ ਪੁਲਿਸ ਕਹਿ ਰਹੀ ਹੈ ਕਿ ਉਹ ਐਸੋਸ਼ੀਏਸ਼ਨ ਨੂੰ ਪਤਾ ਹੋਣਾ ਕਿ ਕਿਹੜੇ ਬੰਦੇ ਸੀ। ਪੁਲਿਸ ਇਹ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਸਿਕਿਉਰਿਟੀ ਦੇ ਮੱਦੇਨਜ਼ਰ ਪਹਿਲਾਂ ਐਸੋਸ਼ੀਏਸ਼ਨ ਦੇ ਮੈਂਬਰਾਂ ਨੂੰ ਜਾਂ ਫਿਰ ਇਹਨਾਂ ਦੇ ਪ੍ਰਬੰਧਕਾਂ ਨੂੰ ਕਿਹਾ ਸੀ ਕਿ ਉਹੀ ਵਿਅਕਤੀਆਂ ਨੂੰ ਅੰਦਰ ਤੁਸੀਂ ਲੈ ਕੇ ਜਾਓ ਜਾਂ ਅੰਦਰ ਵਾੜਨ ਦੀ ਜਿਹੜੀ ਪਰਮਿਸ਼ਨ ਆ ਉਹ ਦਿਓ ਜਿਹੜੇ ਕਿ ਤੁਹਾਡੇ ਮੈਂਬਰ ਨੇ, ਕਿ ਮੈਂਬਰਾਂ ਤੋਂ ਇਲਾਵਾ ਹੋਰ ਕੋਈ ਤੁਸੀਂ ਇਸ ਮੈਰਿਜ ਪੈਲੇਸ ਦੇ ਹਾਲ ਦੇ ਵਿੱਚ ਕਿਸੇ ਨੂੰ ਵੀ ਅੰਦਰ ਆਉਣ ਦੀ ਆਗਿਆ ਨਾ ਦਿਓ। ਤਾਂ ਪੁਲਿਸ ਕਹਿ ਰਹੀ ਹੈ ਕਿ ਉਸ ਵੇਲੇ ਜਿਹੜੇ ਐਸੋਸ਼ੀਏਸ਼ਨ ਦੇ ਮੈਂਬਰ ਸੀ ਜਾਂ ਫਿਰ ਐਸੋਸ਼ੀਏਸ਼ਨ ਦੀ ਇਹ ਚੋਣ ਕਰਾ ਰਹੇ ਸੀ, ਪ੍ਰਬੰਧਕ ਸੀ, ਤੇ ਉਹਨਾਂ ਨੇ ਕਿਹਾ ਕਿ ਹਾਲੇ ਸਾਰਿਆਂ ਨੂੰ ਆਉਣ ਦਿਓ, ਜਦੋਂ ਅਸੀਂ ਚੋਣ ਕਰਾਵਾਂਗੇ ਉਦੋਂ ਬਾਕੀਆਂ ਨੂੰ ਬਾਹਰ ਕੱਢ ਦਿੱਤਾ ਜਾਊਗਾ। ਤਾਂ ਇਸ ਮੌਕੇ ਇਹ ਭਾਰੀ ਹੰਗਾਮਾ ਹੋਇਆ। ਕਹਿਣਾ ਕੀ ਹੈ, ਪੁਲਿਸ ਵੀ ਮੌਜੂਦ ਸੀ, ਪੁਲਿਸ ਕੀ ਆਖ ਰਹੀ ਹੈ, ਜਿਹੜੇ ਪ੍ਰਬੰਧਕ ਨੇ ਇਸ ਚੋਣ ਨੂੰ ਕਰਾਉਣ ਵਾਲੇ ਉਹ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਤੇ ਇਲਜ਼ਾਮ ਲਗਾ ਰਹੇ ਨੇ, ਇੱਕ ਇੱਕ ਕਰਕੇ ਦੋਨਾਂ ਪੱਖਾਂ ਦੇ ਜਿਹੜੀ ਹੈ ਸਪਸ਼ਟੀਕਰਨ ਉਹ ਆਪਾਂ ਸੁਣ ਲੈਂਦੇ ਹਾਂ।
ਇਹੀ ਮੈਂ ਤੁਹਾਨੂੰ ਆਖਿਆ ਜੋ ਪੋਲਿੰਗ ਹੋਊਗੀ ਉਹਦਾ ਚੱਲ ਜਾਣਗੇ।
ਕੱਢ ਦਿਓ। ਇਹ ਤਾਂ ਹੁਣ ਬੰਦੇ ਬਾਹਰੋਂ ਪਲਾਨ ਇਹ ਬੰਦੇ ਬਾਹਰੋਂ ਆਉਂਦੇ, ਗੁੰਡਾਗਰਦੀ ਆ ਕੇ ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ।
ਨਹੀਂ, ਬਾਹਰੋਂ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਸਰ, ਜਿਹੜੇ ਆਥੋਰਾਈਜ਼ਡ ਬੰਦੇ ਨੇ, ਜਿਹੜੇ ਆਥੋਰਾਈਜ਼ਡ ਬੰਦੇ ਨੇ ਉਹਨਾਂ ਨੂੰ ਤੁਸੀਂ ਵਿੱਚ ਬਾਈ ਰੱਖਿਆ ਕਰੋ।
ਚਲੋ ਹੁਣ ਕੱਢ ਦਿਓ ਜੀ, ਹੁਣ ਕੱਢ ਦਿਓ ਜੀ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਅਸੀਂ ਨਹੀਂ ਆਏ, ਬਾਹਰੋਂ ਆਏ ਆ, ਬਾਹਰੋਂ ਆਏ।
ਹੁਣ ਤੁਸੀਂ ਪਹਿਲਾਂ
ਉਹ ਅਪਲਾਈ ਕਰਤੀ ਜੀ।
ਅਪਲਾਈ ਕਰ ਲਓ, ਪਰਮਿਸ਼ਨ ਲਓ।
ਤੁਸੀਂ ਪਹਿਲਾਂ 46 ਤੋਂ ਬਾਕੀ ਬੰਦੇ ਬਾਹਰ ਕੱਢੋ।
46 ਤੁਸੀਂ ਪਹਿਲਾਂ, ਅਸੀਂ 46 ਨੂੰ ਆਇਡੈਂਟੀਫਾਈ ਨਹੀਂ ਕਰਦੇ ਜੀ, ਤੁਹਾਡੀ ਬੋਡੀ ਆਇਡੈਂਟੀਫਾਈ ਕਰੂਗੀ ਜੀ, ਪਹਿਲੀ ਗੱਲ ਹੈ।
ਅਸੀਂ ਤੁਹਾਨੂੰ
ਦੂਜੀ ਗੱਲ ਹੈ ਤੁਸੀਂ ਮਨਜ਼ੂਰੀ ਲੈ ਕੇ ਆਓ।
ਤੁਸੀਂ ਐਂ ਕਰੋ ਜੀ, ਤੁਸੀਂ ਇੱਥੋਂ ਪੁੱਛ ਲਓ ਸਾਰੇ ਬੰਦਿਆਂ ਨੂੰ ਵੀ ਜਿਹੜੇ ਜਿਹੜੇ ਬੰਦੇ
ਸਾਰੇ ਨਹੀਂ ਜੀ, ਤੁਸੀਂ ਸਾਰੇ ਮੇਰੀ ਗੱਲ ਸੁਣੋ, ਤੁਹਾਨੂੰ ਅਮਰਜੀਤ ਸਿੰਘ ਲਿਖ ਕੇ ਦਿੱਤਾ, ਮੈਨੂੰ ਪਤਾ ਅਮਰਜੀਤ ਸਿੰਘ ਕੌਣ ਆ।
ਆਇਡੈਂਟੀ ਕਾਰਡ ਚੈੱਕ ਕਰ ਲਓ ਜੀ, ਆਧਾਰ ਕਾਰਡ ਚੈੱਕ ਕਰੋ।
ਜਿਹੜੀ ਐਸੋਸੀਏਸ਼ਨ ਇੱਕ ਮਿੰਟ, ਉਹ ਐਸੋਸੀਏਸ਼ਨ ਦਾ ਕੰਮ ਆ, ਸਾਡਾ ਕੰਮ ਨਹੀਂ ਗਾ ਜੀ।
ਸਰ ਆਧਾਰ ਕਾਰਡ ਐਸੋਸੀਏਸ਼ਨ ਦਾ ਕੋਈ ਕਾਰਡ ਨਹੀਂ ਹੁੰਦਾ, ਆਧਾਰ ਕਾਰਡ ਹੈ। ਜਦੋਂ ਆਪਾਂ ਇਲੈਕਸ਼ਨ ਵੀ ਦਿੰਦੇ ਆ, ਇਲੈਕਸ਼ਨ ਕੋਡ ਤੇ ਹੀ ਹੁੰਦਾ ਇਲੈਕਸ਼ਨ।
ਨਹੀਂ ਜੀ, ਉਹ ਆਰਗੇਨਾਈਜ਼ ਜਿਹੜੀ ਆਰਗੇਨਾਈਜੇਸ਼ਨ ਕਰਵਾ ਰਹੀ ਉਹ ਚੈੱਕ ਕਰੋ।
ਤੁਸੀਂ ਸਰ ਆਧਾਰ ਕਾਰਡ ਤੁਸੀਂ ਬੰਦੇ ਸਾਰੇ ਤੁਸੀਂ ਇੱਥੇ ਇੱਕ ਵਾਰੀ ਡੀਐਸਪੀ ਸਾਹਿਬ, ਇੱਕ ਵਾਰੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਅਨਾਉਂਸ ਕਰ ਦਿਓ ਵੀ ਜਿਹੜੇ ਵੋਟਰ ਨਹੀਂ ਉਹ ਬਾਹਰ ਚਲੇ ਜਾਣ।
ਨਹੀਂ ਜੀ, ਤੁਸੀਂ ਇੱਕ ਤਾਂ ਮਨਜ਼ੂਰੀ, ਇੱਕ ਮਨਜ਼ੂਰੀ ਲਿਆਓ, ਇੱਕ ਤਾਂ ਮਨਜ਼ੂਰੀ ਲਿਆਓ ਜੀ। ਨਹੀਂ ਜੀ, ਵੋਟਰ ਨਹੀਂ, ਤੁਸੀਂ ਮਨਜ਼ੂਰੀ ਲਿਆਓ ਜੀ ਪਹਿਲਾਂ।
ਇੱਕ ਵਾਰੀ ਕਹੋ, ਤੁਸੀਂ ਸਾਰਿਆਂ ਨੂੰ ਬੇਨਤੀ ਕਰੋ ਵੀ ਨਹੀਂ ਵੇਖੋ, ਐ ਨਾ ਕਰੋ ਤੁਸੀਂ।
ਨਹੀਂ, ਵਿਦਆਊਟ ਪਰਮਿਸ਼ਨ ਨਹੀਂ ਜੀ, ਪਹਿਲਾਂ ਤੁਸੀਂ ਪਰਮਿਸ਼ਨ ਲਿਆਓ।
ਇਹਨੂੰ ਜੇ ਕੈਪਚਰ ਕਰਨਾ ਤੁਹਾਡੀ ਮਰਜ਼ੀ ਹੈ, ਜੇ ਸਰਕਾਰ ਨੇ ਕੈਪਚਰ ਕਰਨਾ ਤੁਹਾਡੀ ਮਰਜ਼ੀ, ਪ੍ਰਾਈਵੇਟ ਕੰਮ ਹੈ।
ਨਹੀਂ, ਅਸੀਂ ਨਹੀਂ ਕੈਪਚਰ ਕਰ ਰਹੇ ਜੀ, ਤੁਹਾਡਾ ਪ੍ਰਾਈਵੇਟ ਕੰਮ ਹੈ, ਸਾਡਾ ਨਹੀਂ ਗਾ ਜੀ ਇਹ।
ਬੰਦੇ ਆ ਕੇ ਗੁੰਡਾਗਰਦੀ, ਬਾਹਰੋਂ ਆ ਕੇ ਆਰਓ ਦੇ ਗਲ ਪੈ ਰਹੇ ਆ, ਕੋਈ ਤਰੀਕਾ ਥੋੜਾ ਜੀ?
ਨਹੀਂ, ਗੁੰਡਾ ਤਾਂ ਨਹੀਂ।
ਇਹ ਕੀ ਤਰੀਕਾ ਹੈ?
ਚਲੋ ਕੋਈ, ਤੁਸੀਂ ਮਨਜ਼ੂਰੀ ਲਿਆਓ ਜੀ, ਤੁਸੀਂ ਪਰਮਿਸ਼ਨ ਲਿਆਓ।
ਇਹ ਪ੍ਰਸ਼ਾਸਨ ਦਾ ਕੀ ਤਰੀਕਾ ਜੀ? ਤੁਹਾਡੀ ਹਾਜ਼ਰੀ 'ਚ ਬੰਦੇ ਗਲ ਪੈ ਰਹੇ ਆ।
ਨਹੀਂ ਜੀ, ਪਰਮਿਸ਼ਨ ਲਿਆਓ ਜੀ।
ਵੇਖੋ, ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਾਨੂੰਨ ਨੂੰ ਪਾਲਣਾ ਕਰਾਓ ਤੁਸੀਂ, ਇਸ ਤਰ੍ਹਾਂ ਨਾ ਕਰੋ।
ਨਹੀਂ, ਅਸੀਂ ਬਿਲਕੁਲ ਕਰ ਰਹੇ, ਤੁਸੀਂ ਪਰਮਿਸ਼ਨ ਲਿਆ ਦਿਓ ਜੀ।
ਫਿਰ ਤੁਸੀਂ ਜਿਹੜੇ ਬੰਦੇ ਤੇ ਘਰੇ ਆ ਕੇ ਗੰਦ ਪਾ ਕੇ ਉਹ ਜਾ ਰਹੇ ਆ, ਪੁਲਿਸ ਕੋਈ ਉਹਨਾਂ ਨੂੰ ਫੜ ਨਹੀਂ ਰਿਹਾ।
ਨਹੀਂ, ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਅਸੀਂ ਕਰਵਾ ਦਿੰਦੇ, ਤੁਸੀਂ ਸਾਨੂੰ ਲਿਸਟ ਦਿਓ ਜੀ, ਇੱਕ ਲਿਸਟ ਦਿਓ, ਆਇਡੈਂਟੀਫਾਇਰ ਦਿਓ ਜੀ, ਜਿਹੜੇ ਆਬਜ਼ਰਵਰ ਲੱਗੇ ਨੇ ਜੀ ਉਹ ਆਉਣਗੇ।
ਤੁਸੀਂ ਹੁਣ ਬੇਨਤੀ ਹੈ ਤੁਹਾਨੂੰ, ਅਸੀਂ ਤੁਹਾਨੂੰ ਤੁਹਾਨੂੰ ਤੁਹਾਨੂੰ
ਜਿਹੜੇ ਤੁਹਾਡੇ ਆਬਜ਼ਰਵਰ ਲੱਗੇ ਨੇ ਜੀ, ਜਿਹੜੇ ਦੇਖੋ ਗੱਲ ਸੁਣੋ, ਜਿਹੜੇ ਆਬਜ਼ਰਵਰ ਲੱਗੇ ਨੇ ਜੀ, ਇਹ ਉਹਨਾਂ ਨੇ ਆਇਡੈਂਟੀਫਾਈ ਕਰਨਾ ਬੰਦਾ।
ਤੁਹਾਨੂੰ ਆਬਜ਼ਰਵਰ ਇੱਥੇ ਬੈਠੇ ਆਬਜ਼ਰਵਰਾਂ ਨੇ ਨਹੀਂ ਜੀ, ਨਹੀਂ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ।
ਨਹੀਂ, ਫਿਰ ਸਾਨੂੰ ਨਹੀਂ ਨਾ ਪਤਾ ਜੀ, ਫਿਰ ਤੁਸੀਂ ਆਇਡੈਂਟੀਫਾਈ ਕਰਨੇ ਜੀ ਬੰਦੇ, ਅਸੀਂ ਨਹੀਂ ਆਇਡੈਂਟੀਫਾਈ ਕਰਨਾ।
ਅਸੀਂ ਆਇਡੈਂਟੀਫਾਈ ਕਰੀ ਜਾਂਦੇ ਹਾਂ ਜਿਹੜੇ ਜਿਹੜੇ ਹੈ ਨਹੀਂ।
ਤੁਸੀਂ ਆਇਡੈਂਟੀਫਾਈ, ਤੁਹਾਨੂੰ ਮੈਂ ਪਹਿਲਾਂ ਕਹਿ ਤਾ ਸੀ ਆਇਡੈਂਟੀਫਾਈ ਕਰੋ ਬੰਦੇ ਆਪਦੇ।
ਚਲੋ ਵੀ ਜਿਹੜੇ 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 ਬੰਦੇ ਮੈਂਬਰ ਨਹੀਂ 46 ਤੋਂ ਬਿਨਾਂ ਸਾਰੇ ਬਾਹਰ ਚੱਲੋ ਜੀ।
ਤੇ ਯਾਰ ਇੱਕ ਬਾਹਰ ਦਾ ਬਿਨਾਂ ਮਨਜ਼ੂਰੀ ਠੀਕ ਹੈ ਜੀ, ਜਿਹੜੀ ਗੱਲ।
46 ਤੋਂ ਬਿਨਾਂ ਬਾਕੀ ਸਾਰੇ ਬਾਹਰ ਚੱਲੋ ਜੀ।
46 ਬੰਦੇ ਇੱਥੇ ਬੈਠੋ, ਬਾਕੀ ਬਾਹਰ ਚਲੋ।
46 ਤੋਂ ਬਿਨਾਂ ਬਾਕੀ ਸਾਰੇ ਬਾਹਰ ਚੱਲੋ ਜੀ।
ਚਲੋ ਲਾਲੀ, ਬਾਹਰ ਚਲੋ ਸਾਰੇ ਜਣੇ।
ਸਰ, ਇਦਾਂ ਕਰੋ ਨਾ, ਬਾਹਰ ਸਾਰੇ ਕੱਢ ਦਿਓ, ਜਿਨ੍ਹਾਂ ਦੀ ਆਇਡੈਂਟੀਫਾਈ ਕਰਕੇ ਅੰਦਰ ਬਾਹਰ ਕਰੋ।
ਹਾਂ, ਏਦਾਂ ਕਰ ਲਓ, ਪਹਿਲਾਂ ਸਾਰੇ ਬਾਹਰ,
ਹਾਂ, 46 ਤੋਂ
ਹਾਂ, ਚਲੋ ਆਓ।
ਪਹਿਲਾਂ ਸਾਰੇ ਬਾਹਰ ਕਰੋ ਜੀ, ਸਾਰੇ ਬਾਹਰ ਕਰਾ ਦਿਓ ਜੀ।
ਬਿਨਾਂ ਜਿਹੜੇ ਨਹੀਂ ਜਿਹੜੇ ਜਿਹੜੇ ਅਸੀਂ ਕੀ ਗੱਲ ਹੋ ਗਈ ਜੀ?
ਮਿੱਡੀਗੇਟ ਸਾਹਿਬ, ਕੀ ਗੱਲ ਹੋਈ ਸਾਰੇ?
ਦੇਖੋ, ਅੱਜ ਪੰਜਾਬ ਕਬੱਡੀ ਐਸੋਸ਼ੀਏਸ਼ਨ ਦੀ ਚੋਣ ਹੈ, ਉਹਦੇ 'ਚ ਗੁੰਡਾਗਰਦੀ ਹੋ ਰਹੀ ਹੈ ਜੀ।
ਬਾਹਰ ਕਰ ਦਿਓ ਯਾਰ,
ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜ਼ਿਲ੍ਹੇ 'ਚੋਂ 23 ਜ਼ਿਲ੍ਹੇ ਨੇ ਪੰਜਾਬ ਦੇ ਤੇ 46 ਉਹਨਾਂ ਦੇ ਵੋਟਰ ਹੁੰਦੇ ਆ, ਔਰ ਉਹਨਾਂ ਦੀ ਚੋਣ ਉਹ 46 ਵੋਟਰ ਕਰਦੇ ਆ। ਪਰ ਅੱਜ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਹੋ ਰਹੀ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਸਹੁੰ ਚੁੱਕ ਕੇ ਸਰਕਾਰ ਬਣੀ ਹੈ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਐਸੋਸੀਏਸ਼ਨਾਂ 'ਚ, ਇਹਨਾਂ ਸੰਸਥਾਵਾਂ 'ਚ ਰਾਜਨੀਤੀ ਨਾ ਵਾੜੀ ਜਾਵੇ, ਇਹਨਾਂ ਨੂੰ ਨਿਰਪੱਖਤਾ ਨਾਲ ਇਹ ਚੋਣ ਕਰਾਈ ਜਾਵੇ।
ਕੀ ਅੱਜ ਕੀ ਗੱਲ ਹੋਈ ਸਟੇਜ ਤੇ? ਕਹਿੰਦੇ ਚੁੱਪ ਸਟੇਜ ਤੇ ਕੌਣ, ਕਿਹਨੇ ਕੀਤੀ ਗੁੰਡਾਗਰਦੀ?
ਅੱਜ 9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੀ ਆ, ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ ਕੁਝ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ।
ਅੱਛਾ, ਕੋਈ ਡੀਐਸਪੀ,
ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਅਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਅਬਜ਼ਰਵਰ ਲਾਇਆ, ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਚੋਣ ਦੀ ਜਿਹੜਾ ਪਰਮਿਸ਼ਨ। ਠੀਕ ਹੈ।
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਅਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਜੋ ਜਮਹੂਰੀਅਤ, ਦੇਖੋ, ਆਪਣੇ ਬਜ਼ੁਰਗਾਂ ਨੇ ਸ਼ਹਾਦਤ ਦੇ ਕੇ ਆਜ਼ਾਦੀ ਲਈ ਹੈ, ਉਸ ਆਜ਼ਾਦੀ ਦੇ ਵੋਟ ਦੇ ਅਧਿਕਾਰ ਨੂੰ ਜੇ ਆਪਾਂ ਖੋਵਾਂਗੇ ਤਾਂ ਬਹੁਤ ਮਾੜੀ ਗੱਲ ਹੈ। ਜੇ ਆਪਾਂ ਖੇਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਮੈਂ ਸਮਝਦਾ ਬਹੁਤ ਮੰਦਭਾਗਾ ਹੈ। ਮੇਰੀ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ, ਆਪਾਂ ਕਬਜ਼ੇ ਦੀ ਭਾਵਨਾ ਛੱਡੀਏ, ਆਪਾਂ ਦਿਲ ਜਿੱਤਣ ਵਾਲੀ ਭਾਵਨਾ ਕਰੀਏ।
ਤੁਸੀਂ ਜਲ ਦਿਲ ਜਿੱਤਣ ਦੀ ਗੱਲ ਕੀਤੀ ਹੈ, ਐਡੀ ਫੋਰਸ ਲਾਈ ਗਈ ਹੈ, ਤੁਹਾਨੂੰ ਕੀ ਲੱਗਦਾ ਹੈ? ਇੱਕ 50 ਮੈਂਬਰ ਨੇ ਸਿਰਫ ਜਿਸ 46।
46।
ਹਾਂਜੀ, ਇੰਨੀ ਫੋਰਸ ਲਾਈ ਗਈ ਹੈ।
ਕਬਜ਼ਾ ਕਰਨ ਦੀ ਨੀਅਤ ਹੈ।
ਕਬਜ਼ਾ ਕਰਨ ਦੀ ਹੈ।
ਸਰਕਾਰ ਕਰਨਾ ਚਾਹੁੰਦੀ ਹੈ।
ਸਰਕਾਰ।
ਧੰਨਵਾਦ।
ਕਾਗਜ਼ ਕਿਉਂ ਖੋਲ੍ਹਦੇ ਹੋ? ਕੀ ਮਤਲਬ ਹੈ ਕਾਗਜ਼ ਖੋਹਣ ਦਾ? ਇਹ ਸਰਕਾਰ ਦੀ ਟੌਰ ਹੈ ਕੋਈ? ਸ਼ਰੇਆਮ ਗੁੰਡਾਗਰਦੀ, ਬਿਲਕੁਲ ਨਹੀਂ ਗੁੰਡਾਗਰਦੀ ਬਰਦਾਸ਼ਤ ਕਰਾਂਗੇ।
ਨਹੀਂ, ਤੁਸੀਂ ਆਹ ਬੰਦੇ ਹੁਣ ਬਾਹਰੋਂ
ਕੋਈ ਬਾਹਰੋਂ ਬੰਦੇ ਆਣਗੇ ਜੀ?
ਜਾਂਦਾ ਸੀ ਵੀ ਲਿਸਟਾਂ ਦੇ ਦਿਓ ਜਿਹੜੇ ਬੰਦੇ ਹੈਗੇ ਆ।
ਇਹ ਕੋਈ ਗੱਲ ਹੈ ਜੀ? ਗੁੰਡਾਗਰਦੀ ਕਰਨਗੇ ਇੱਥੇ ਆਣਗੇ?
ਕੀਤੀ ਵੀ ਇਹ 46 ਤੋਂ ਬੜਾ ਬਾਕੀ ਕੱਢ ਦੇ।
ਇਹ ਬੰਦੇ ਬਾਹਰੋਂ ਮੰਗਾਏ, ਗੁੰਡਾਗਰਦੀ ਕਰਨਗੇ।
ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ। ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ।
ਚਲੋ ਹੁਣ ਕੱਢ ਦਿਓ ਜੀ, ਹੁਣ ਕੱਢ ਦਿਓ ਜੀ।
ਜਿਹੜੇ ਆਥੋਰਾਈਜ਼ ਬੰਦੇ ਨੇ ਉਹ ਤੁਸੀਂ ਵਿੱਚ ਪਾਈ।
ਜਦੋਂ ਤੁਸੀਂ ਬੋਲੇ ਜੀ, ਮੈਂ ਉਹਦੀ ਦੇਖ ਲਿਆ ਜੀ, ਮੈਂ ਤੰਗ ਉੱਠ ਕੇ
ਵੇਖਦੇ ਸਾਰੇ ਭੱਜੇ ਆ। ਉਹਦਾ ਘੱਟ ਪੁਲਿਸ ਬੰਦੇ ਦੇ ਲੈ
ਜਿੱਥੇ ਕਿ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਦੀ ਪ੍ਰਧਾਨਗੀ ਦੀ ਚੋਣ ਹੈ ਜਿਹੜੀ ਉਹ ਚੱਲਦੀ ਸੀ ਤੇ ਇਸੇ ਚੋਣ ਦੇ ਦੌਰਾਨ ਕੁਝ ਬਾਹਰੀ ਵਿਅਕਤੀ ਆਉਂਦੇ ਨੇ ਤੇ ਸਟੇਜ ਤੇ ਚੜ੍ਹਦੇ ਨੇ ਬਾਹਰੀ ਵਿਅਕਤੀ ਤੇ ਸਟੇਜ ਤੇ ਮੌਜੂਦ ਉਮੀਦਵਾਰਾਂ ਦੇ ਕਾਗਜ਼ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਸਾਰੀ ਘਟਨਾ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਈ ਹੈ। ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਬਠਿੰਡਾ ਦੀਆਂ ਤਸਵੀਰਾਂ ਨੇ। ਬਠਿੰਡਾ ਦੇ ਇੱਕ ਨਿੱਜੀ ਮੈਰਿਜ ਜਿਹੜਾ ਪੈਲੇਸ ਹੈ, ਉਹਦੇ ਵਿੱਚ ਕਬੱਡੀ ਐਸੋਸੀਏਸ਼ਨ ਦੀ ਜਿਹੜੀ ਚੋਣ ਆ ਉਹ ਕਰਵਾਈ ਜਾ ਰਹੀ ਸੀ। ਦੱਸ ਦਿੰਦੇ ਆ ਕਿ ਬਠਿੰਡਾ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਦੀ ਚੋਣ ਹੈ ਜਿਹੜੀ ਉਹ ਹੋ ਰਹੀ ਸੀ। ਇਸ ਤੇ 44 ਤੋਂ ਜਿਹੜੇ 46 ਮੈਂਬਰ ਨੇ ਉਹ ਦੱਸੇ ਜਾਂਦੇ ਨੇ ਤੇ ਸਾਰੇ ਮੈਂਬਰ ਇਸੇ ਪੈਲੇਸ ਦੇ ਵਿੱਚ ਅੱਜ ਪਹੁੰਚੇ ਹੋਏ ਸੀ। 44 ਮੈਂਬਰ ਦੱਸਿਆ ਜਾ ਰਿਹਾ ਕਿ ਬਠਿੰਡਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਤੇ 2 ਮੈਂਬਰ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਤਾਂ ਇਸ ਮੌਕੇ ਜਿਹੜੀ ਹਜੇ ਚੋਣ ਆ ਉਹ ਹਜੇ ਹੋਣੀ ਸੀ ਥੋੜੇ ਸਮੇਂ ਬਾਅਦ, ਪਰ ਜਿਹੜੇ ਉਮੀਦਵਾਰੀ ਦੇ ਜਿਹੜੇ ਕਾਗਜ਼ ਸੀ ਉਹ ਸਟੇਜ ਤੇ ਭਰੇ ਜਾ ਰਹੇ ਸੀ, ਕਿਉਂਕਿ ਇੱਕੋ ਦਿਨ ਦਾ ਇਹ ਪੂਰੀ ਕਾਰਵਾਈ ਸੀ। ਪਹਿਲਾਂ ਜਿਹੜੇ ਤਮਾਮ ਮੈਂਬਰ ਨੇ ਉਹ ਇਕੱਠੇ ਹੋਏ, ਜਿਸ ਨੇ ਪ੍ਰਧਾਨਗੀ ਦੀ ਚੋਣ ਲੜਨੀ ਸੀ 2 ਜਾਂ 3 ਵਿਅਕਤੀਆਂ ਨੇ ਜਾਂ ਮੈਂਬਰਾਂ ਨੇ, ਤੇ ਉਹਨਾਂ ਦੇ ਵੱਲੋਂ ਫਾਰਮ ਭਰੇ ਗਏ ਸੀ। ਸਟੇਜ ਦੇ ਉੱਤੇ ਰਿਟਰਨਿੰਗ ਅਫਸਰ ਬਕਾਇਦਾ ਮੌਜੂਦ ਤਾਇਨਾਤ ਕੀਤੇ ਗਏ ਸੀ ਖੇਡ ਵਿਭਾਗ ਦੇ ਵੱਲੋਂ ਤੇ ਪੁਲਿਸ ਵੀ ਮੌਜੂਦ ਸੀ। ਪਰ ਇਸੇ ਦੇ ਦੌਰਾਨ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਹਮਣੇ ਬੈਠੇ 2-3 ਜਿਹੜੇ ਵਿਅਕਤੀ ਨੇ ਉਹ ਇੱਕੋ ਦਮ ਸਟੇਜ ਦੇ ਵੱਲ ਵਧਦੇ ਨੇ ਤੇ ਸਟੇਜ ਦੇ ਵੱਲ ਵੱਧ ਕੇ ਸਟੇਜ ਤੇ ਰਿਟਰਨਿੰਗ ਅਫਸਰ ਦੇ ਕੋਲ ਜਿਹੜੇ ਕਾਗਜ਼ ਪਏ ਸੀ ਉਮੀਦਵਾਰਾਂ ਦੇ, ਉਹਨਾਂ ਨੂੰ ਚੱਕ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਜਾਂ ਕਹਿ ਲਈਏ ਕਿ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ ਹੈ। ਮੌਕੇ ਤੇ ਕੈਮਰੇ ਚੱਲ ਰਹੇ ਸੀ, ਮੌਕੇ ਤੇ ਪੱਤਰਕਾਰ ਵੀ ਮੌਜੂਦ ਸੀ ਤੇ ਪੱਤਰਕਾਰਾਂ ਦੇ ਕੈਮਰਿਆਂ ਦੇ ਵਿੱਚ ਹੀ ਇਹ ਸਾਰੀ ਘਟਨਾ ਰਿਕਾਰਡ ਹੋ ਗਈ ਹੈ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਜਾਂ ਫੁਟੇਜ ਦੇ ਵਿੱਚ ਕਾਫੀ ਵੱਡੇ ਵੱਡੇ ਚਿਹਰੇ ਤੁਹਾਨੂੰ ਨਜ਼ਰ ਆਉਣਗੇ। ਸਿਕੰਦਰ ਸਿੰਘ ਮਲੂਕਾ ਸਾਬਕਾ ਮੰਤਰੀ ਵੀ ਇਸ ਸਭਾ ਦੇ ਵਿੱਚ ਜਾਂ ਇਸ ਚੋਣ ਦੇ ਵਿੱਚ ਨਜ਼ਰ ਆ ਰਹੇ ਨੇ। ਸਿਕੰਦਰ ਸਿੰਘ ਮਲੂਕਾ ਦੇ ਪੁੱਤਰ ਨੇ ਜਿਹੜੇ ਉਹ ਵੀ ਇਸ ਸਭਾ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਜਿਹੜੇ ਹੁਣ ਤੱਕ ਦੇ ਮੌਜੂਦਾ ਪਿਛਲੇ ਪ੍ਰਧਾਨ ਸੀ ਜ਼ਿਲ੍ਹਾ ਬਠਿੰਡਾ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਦੇ, ਤਾਂ ਉਹ ਸਿਕੰਦਰ ਸਿੰਘ ਮਲੂਕਾ ਸੀ। ਤਾਂ ਹੁਣ ਉਹਨਾਂ ਤੋਂ ਬਾਅਦ ਇੱਕ ਨਵੇਂ ਪ੍ਰਧਾਨਗੀ ਚੋਣ ਹੈ ਜਿਹੜੀ ਉਹ ਐਸੋਸੀਏਸ਼ਨ ਕਰਨ ਜਾ ਰਹੀ ਸੀ। ਇਸ ਦੇ ਲਈ ਅੱਜ ਦਾ ਦਿਨ ਮੁਕੱਰਰ ਕੀਤਾ ਗਿਆ, ਤੈਅ ਕੀਤਾ ਗਿਆ ਤੇ ਇੱਕ ਨਿੱਜੀ ਪੈਲੇਸ ਦੇ ਵਿੱਚ ਇਹ ਸਾਰੇ ਮੈਂਬਰ ਨੇ ਇਕੱਠੇ ਹੋਏ ਨੇ। ਤਾਂ ਇਸੇ ਦੇ ਦੌਰਾਨ ਜਦੋਂ ਉਮੀਦਵਾਰੀ ਦੇ ਕਾਗਜ਼ ਭਰੇ ਜਾ ਰਹੇ ਸੀ ਸਟੇਜ ਦੇ ਉੱਤੇ ਤੇ ਰਿਟਰਨਿੰਗ ਅਫਸਰ ਦੇ ਕੋਲ ਇਹ ਕਾਗਜ਼ ਤੱਕ ਪਹੁੰਚ ਗਏ ਸੀ, ਤਾਂ ਸਾਹਮਣੇ ਬੈਠੇ 2-3 ਵਿਅਕਤੀ ਨੇ ਜਿਹੜੇ ਉਹ ਉੱਠਦੇ ਨੇ, ਇੱਕੋ ਦਮ ਸਟੇਜ ਦੇ ਉੱਤੇ ਜਾ ਕੇ ਚੜ੍ਹਦੇ ਨੇ ਤੇ ਝਪੱਟਾ ਮਾਰ ਕੇ ਜਿਹੜੇ ਕਾਗਜ਼ ਨੇ ਉਹਨਾਂ ਨੂੰ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਇਹ ਸਭ ਕੁਝ ਦੇਖਦੀ ਰਹਿ ਜਾਂਦੀ ਆ। ਪੁਲਿਸ ਦੇ ਵੱਡੇ ਅਧਿਕਾਰੀ ਵੀ ਇਸ ਮੌਕੇ ਮੌਜੂਦ ਸੀ। ਤਾਂ ਪ੍ਰਬੰਧਕ ਨੇ ਜਿਹੜੇ ਕਬੱਡੀ ਐਸੋਸੀਏਸ਼ਨ ਦੀ ਚੋਣ ਕਰਾ ਰਹੇ ਸੀ, ਤਾਂ ਉਹਨਾਂ ਨੇ ਪ੍ਰਸ਼ਾਸਨ ਦੇ ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਜਾਣਬੁੱਝ ਕੇ ਖਲਲ ਪੈਦਾ ਕਰ ਰਿਹਾ ਕਬੱਡੀ ਐਸੋਸੀਏਸ਼ਨ ਦੀ ਇਸ ਚੋਣ ਨੂੰ ਨਾ ਹੋਣ ਦੇਣ ਦੇ ਲਈ। ਤਾਂ ਪ੍ਰਸ਼ਾਸਨ ਤੇ ਪੁਲਿਸ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ ਕਬੱਡੀ ਐਸੋਸੀਏਸ਼ਨ ਦੇ ਵੱਲੋਂ। ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਪੁਲਿਸ ਦੇ ਅਧਿਕਾਰੀ ਕਹਿ ਰਹੇ ਨੇ ਕਿ ਜਿਹੜੇ ਬੰਦੇ ਸੀ ਜਿਹੜੇ ਸਟੇਜ ਤੇ ਚੜ੍ਹੇ ਨੇ ਉਹਨਾਂ ਨੂੰ ਆਇਡੈਂਟੀਫਾਈ ਐਸੋਸੀਏਸ਼ਨ ਦੇ ਮੈਂਬਰ ਹੀ ਕਰ ਸਕਦੇ ਨੇ, ਕਿਉਂਕਿ ਪੁਲਿਸ ਉਹਨਾਂ ਨੂੰ ਜਾਣਦੀ ਨਹੀਂ ਹੈ। ਤਾਂ ਦੂਸਰੇ ਪਾਸੇ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਨੇ ਉਹ ਦਬੀ ਜ਼ਬਾਨ ਦੇ ਵਿੱਚ ਇਹ ਤੱਕ ਵੀ ਕਹਿ ਰਹੇ ਨੇ ਕਿ ਜਿਹੜੇ ਇਹ 2-3 ਵਿਅਕਤੀ ਸਟੇਜ ਦੇ ਉੱਤੇ ਚੜ੍ਹੇ ਸੀ, ਦਰਅਸਲ ਕਹਿੰਦੇ ਕਿ ਇਹ ਪੁਲਿਸ ਵਾਲੇ ਸੀ, ਸਾਦੀ ਵਰਦੀ ਦੇ ਵਿੱਚ ਇੱਥੇ ਪਹੁੰਚੇ ਹੋਏ ਸੀ। ਤਾਂ ਹੁਣ ਸੱਚ ਕੌਣ ਬੋਲ ਰਿਹਾ? ਪੁਲਿਸ ਸੱਚ ਬੋਲ ਰਹੀ ਆ ਕਿ ਪੁਲਿਸ ਨੂੰ ਨਹੀਂ ਪਤਾ ਕਿ ਕਿਹੜੇ ਬੰਦੇ ਸਟੇਜ ਤੇ ਚੜ੍ਹੇ ਸੀ, ਜਾਂ ਫਿਰ ਜਿਹੜੇ ਐਸੋਸੀਏਸ਼ਨ ਦੇ ਬੰਦੇ ਨੇ ਜਿਹੜੇ ਚੋਣ ਕਰਾ ਰਹੇ ਸੀ ਉਹ ਜਿਵੇਂ ਕਹਿ ਰਹੇ ਨੇ, ਦਬੀ ਜ਼ਬਾਨ 'ਚ ਕਹਿ ਰਹੇ ਨੇ ਕਿ ਦਰਅਸਲ ਸਾਦੀ ਵਰਦੀ ਦੇ ਵਿੱਚ ਪੁਲਿਸ ਦੇ ਕੁਝ ਮੈਂਬਰ ਹੀ ਸੀ, ਮੁਲਾਜ਼ਮ ਹੀ ਸੀ ਜਿਹੜੇ ਸਟੇਜ ਤੇ ਚੜ੍ਹੇ ਨੇ ਤੇ ਝਪੱਟੇ ਮਾਰ ਕੇ ਕਾਗਜ਼ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਤਾਂ ਹਾਲਾਤ ਤਣਾਅਪੂਰਨ ਜ਼ਰੂਰ ਬਣੇ ਇਸ ਮੌਕੇ, ਪਰ ਪੁਲਿਸ ਦੇ ਵੱਲੋਂ ਆਪਣੀ ਸੂਝ-ਬੂਝ ਦੇ ਨਾਲ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਇਸ ਮੌਕੇ ਵੀ ਭਾਰੀ ਜਿਹੜੀ ਪੁਲਿਸ ਫੋਰਸ ਹੈ ਉਹ ਇਸ ਨਿੱਜੀ ਪੈਲੇਸ ਦੇ ਵਿੱਚ ਤੈਨਾਤ ਕੀਤੀ ਗਈ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੇ ਨੌਜਵਾਨ ਇੱਕੋ ਦਮ ਸਟੇਜ ਤੇ ਜਾ ਕੇ ਚੜ੍ਹੇ ਤੇ ਉਹਨਾਂ ਨੇ ਉਮੀਦਵਾਰਾਂ ਦੇ ਕਾਗਜ਼ ਚੁੱਕੇ ਤੇ ਉੱਥੋਂ ਫਰਾਰ ਹੋ ਗਏ, ਉਹ ਅਸਲ ਦੇ ਵਿੱਚ ਹੈ ਕੌਣ? ਐਸੋਸੀਏਸ਼ਨ ਕਹਿ ਰਹੀ ਹੈ ਕਿ ਉਹ ਪੁਲਿਸ ਵਾਲੇ ਸਾਦੀ ਵਰਦੀ ਦੇ ਵਿੱਚ ਸੀ ਤੇ ਪੁਲਿਸ ਕਹਿ ਰਹੀ ਹੈ ਕਿ ਉਹ ਐਸੋਸੀਏਸ਼ਨ ਨੂੰ ਪਤਾ ਹੋਣਾ ਕਿ ਕਿਹੜੇ ਬੰਦੇ ਸੀ। ਪੁਲਿਸ ਇਹ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਸਿਕਿਉਰਿਟੀ ਦੇ ਮੱਦੇਨਜ਼ਰ ਪਹਿਲਾਂ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਜਾਂ ਫਿਰ ਇਹਨਾਂ ਦੇ ਪ੍ਰਬੰਧਕਾਂ ਨੂੰ ਕਿਹਾ ਸੀ ਕਿ ਉਹੀ ਵਿਅਕਤੀਆਂ ਨੂੰ ਅੰਦਰ ਤੁਸੀਂ ਲੈ ਕੇ ਜਾਓ ਜਾਂ ਅੰਦਰ ਵਾੜਨ ਦੀ ਜਿਹੜੀ ਪਰਮਿਸ਼ਨ ਆ ਉਹ ਦਿਓ ਜਿਹੜੇ ਕਿ ਤੁਹਾਡੇ ਮੈਂਬਰ ਨੇ, ਕਿ ਮੈਂਬਰਾਂ ਤੋਂ ਇਲਾਵਾ ਹੋਰ ਕੋਈ ਤੁਸੀਂ ਇਸ ਮੈਰਿਜ ਪੈਲੇਸ ਦੇ ਹਾਲ ਦੇ ਵਿੱਚ ਕਿਸੇ ਨੂੰ ਵੀ ਅੰਦਰ ਆਉਣ ਦੀ ਆਗਿਆ ਨਾ ਦਿਓ। ਤਾਂ ਪੁਲਿਸ ਕਹਿ ਰਹੀ ਹੈ ਕਿ ਉਸ ਵੇਲੇ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਸੀ ਜਾਂ ਫਿਰ ਐਸੋਸੀਏਸ਼ਨ ਦੀ ਇਹ ਚੋਣ ਕਰਾ ਰਹੇ ਸੀ, ਪ੍ਰਬੰਧਕ ਸੀ, ਤੇ ਉਹਨਾਂ ਨੇ ਕਿਹਾ ਕਿ ਹਾਲੇ ਸਾਰਿਆਂ ਨੂੰ ਆਉਣ ਦਿਓ, ਜਦੋਂ ਅਸੀਂ ਚੋਣ ਕਰਾਵਾਂਗੇ ਉਦੋਂ ਬਾਕੀਆਂ ਨੂੰ ਬਾਹਰ ਕੱਢ ਦਿੱਤਾ ਜਾਊਗਾ। ਤਾਂ ਇਸ ਮੌਕੇ ਇਹ ਭਾਰੀ ਹੰਗਾਮਾ ਹੋਇਆ। ਕਹਿਣਾ ਕੀ ਹੈ, ਪੁਲਿਸ ਵੀ ਮੌਜੂਦ ਸੀ, ਪੁਲਿਸ ਕੀ ਆਖ ਰਹੀ ਹੈ, ਜਿਹੜੇ ਪ੍ਰਬੰਧਕ ਨੇ ਇਸ ਚੋਣ ਨੂੰ ਕਰਾਉਣ ਵਾਲੇ ਉਹ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਤੇ ਇਲਜ਼ਾਮ ਲਗਾ ਰਹੇ ਨੇ, ਇੱਕ ਇੱਕ ਕਰਕੇ ਦੋਨਾਂ ਪੱਖਾਂ ਦੇ ਜਿਹੜੀ ਹੈ ਸਪਸ਼ਟੀਕਰਨ ਉਹ ਆਪਾਂ ਸੁਣ ਲੈਂਦੇ ਹਾਂ।
ਇਹੀ ਮੈਂ ਤੁਹਾਨੂੰ ਆਖਿਆ, ਜੋ ਪੋਲਿੰਗ ਹੋਊਗੀ ਉਹਦਾ ਚੱਲ ਜਾਣਗੇ ਜੀ।
ਕੱਢ ਦਿਓ। ਇਹ ਤਾਂ ਹੁਣ ਬੰਦੇ ਬਾਹਰੋਂ ਪਲਾਨ ਆਏ ਆ ਜੀ,
ਇਹ ਬੰਦੇ ਬਾਹਰੋਂ ਮੰਗਾਏ,
ਨਹੀਂ, ਬਾਹਰੋਂ ਹੋਰ
ਆ ਕੇ ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ।
ਗੁੰਡਾਗਰਦੀ ਕਰਨਗੇ।
ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਸਰ, ਜਿਹੜੇ ਆਥੋਰਾਈਜ਼ਡ ਬੰਦੇ ਨੇ, ਜਿਹੜੇ ਆਥੋਰਾਈਜ਼ਡ ਬੰਦੇ ਨੇ ਉਹ ਤੁਸੀਂ ਵਿੱਚ ਬਾਈ ਰੱਖਿਆ ਕਰੋ।
ਚਲੋ ਹੁਣ ਕੱਢ ਦਿਓ ਜੀ, ਹੁਣ ਕੱਢ ਦਿਓ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਅਸੀਂ ਨਹੀਂ ਆਏ, ਬਾਹਰੋਂ ਆਏ ਆ, ਬਾਹਰੋਂ ਆਏ ਆ।
ਹੁਣ ਤੁਸੀਂ ਪਹਿਲਾਂ ਉਹ ਪਰਮਿਸ਼ਨ ਅਪਲਾਈ ਕਰ ਲਓ, ਪਰਮਿਸ਼ਨ ਲਓ।
ਉਹ ਅਪਲਾਈ ਕਰਤੀ ਜੀ। ਤੁਸੀਂ ਪਹਿਲਾਂ 46 ਤੋਂ ਬਾਕੀ ਬੰਦੇ ਬਾਹਰ ਕੱਢੋ।
46 ਤੁਸੀਂ ਪਹਿਲਾਂ, ਅਸੀਂ 46 ਨੂੰ ਆਇਡੈਂਟੀਫਾਈ ਨਹੀਂ ਕਰਦੇ ਜੀ, ਤੁਹਾਡੀ ਬੋਡੀ ਆਇਡੈਂਟੀਫਾਈ ਕਰੂਗੀ ਜੀ, ਪਹਿਲੀ ਗੱਲ ਹੈ।
ਅਸੀਂ ਤੁਹਾਨੂੰ
ਦੂਜੀ ਗੱਲ ਹੈ ਤੁਸੀਂ ਮਨਜ਼ੂਰੀ ਲੈ ਲਓ।
ਤੁਸੀਂ ਐਂ ਕਰੋ ਜੀ, ਤੁਸੀਂ ਇੱਥੇ ਪੁੱਛ ਲਓ ਸਾਰੇ ਬੰਦਿਆਂ ਨੂੰ ਵੀ ਜਿਹੜੇ ਜਿਹੜੇ ਬੰਦੇ
ਸਾਰੇ ਜੀ ਤੁਸੀਂ ਸਾਡੇ ਤੁਹਾਨੂੰ ਸਿੰਘ ਲਿਖ ਕੇ ਦਿੱਤਾ, ਮੈਨੂੰ ਪਤਾ ਨਹੀਂ
ਆਇਡੈਂਟੀ ਕਾਰਡ ਚੈੱਕ ਕਰ ਲਓ ਜੀ, ਆਧਾਰ ਕਾਰਡ ਚੈੱਕ ਕਰੋ ਸਰ।
ਜਿਹੜੀ ਐਸੋਸੀਏਸ਼ਨ ਸਾਰਾ ਕੁਝ ਉਹ ਐਸੋਸੀਏਸ਼ਨ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈ ਜੀ।
ਆਧਾਰ ਕਾਰਡ ਐਸੋਸੀਏਸ਼ਨ ਦਾ ਕੋਈ ਕਾਰਡ ਨਹੀਂ ਹੁੰਦਾ, ਆਧਾਰ ਕਾਰਡ ਹੈ। ਜਦੋਂ ਆਪਾਂ ਇਲੈਕਸ਼ਨ ਵੀ ਦਿੰਦੇ ਹਾਂ, ਇਲੈਕਸ਼ਨ ਕੋਡ ਤੇ ਹੀ ਹੁੰਦਾ ਇਲੈਕਸ਼ਨ।
ਨਹੀਂ ਜੀ, ਉਹ ਜਿਹੜੀ ਆਰਗੇਨਾਈਜੇਸ਼ਨ ਕਰਵਾ ਰਹੀ ਉਹ ਚੈੱਕ ਕਰੋ।
ਸਰ ਆਧਾਰ ਕਾਰਡ ਤੁਸੀਂ ਬੰਦੇ ਸਾਰੇ ਤੁਸੀਂ ਇੱਥੇ ਇੱਕ ਵਾਰੀ ਡੀਐਸਪੀ ਸਾਹਿਬ ਇੱਕ ਵਾਰੀ
ਨਹੀਂ ਜੀ, ਤੁਸੀਂ ਇੱਕ ਤਾਂ ਮਨਜ਼ੂਰੀ, ਇੱਕ ਮਨਜ਼ੂਰੀ ਲਿਆਓ,
ਅਨਾਉਂਸ ਕਰ ਦਿਓ ਵੀ ਜਿਹੜੇ ਵੋਟਰ ਨਹੀਂ ਉਹ ਬਾਹਰ ਚਲੇ ਜਾਣ।
ਨਹੀਂ ਜੀ, ਵੋਟਰ ਨਹੀਂ, ਤੁਸੀਂ ਮਨਜ਼ੂਰੀ ਲਿਆਓ ਜੀ ਪਹਿਲਾਂ।
ਇੱਕ ਵਾਰੀ ਕਹੋ, ਤੁਸੀਂ ਸਾਰਿਆਂ ਨੂੰ ਬੇਨਤੀ ਕਰੋ ਵੀ ਨਹੀਂ ਵੇਖੋ, ਐ ਨਾ ਕਰੋ ਤੁਸੀਂ।
ਨਹੀਂ, ਵਿਦਆਊਟ ਪਰਮਿਸ਼ਨ ਨਹੀਂ ਜੀ, ਪਹਿਲਾਂ ਤੁਸੀਂ ਪਰਮਿਸ਼ਨ ਲਿਆਓ।
ਇਹਨੂੰ ਜੇ ਕੈਪਚਰ ਕਰਨਾ ਤੁਹਾਡੀ ਮਰਜ਼ੀ ਹੈ, ਜੇ ਸਰਕਾਰ ਨੇ ਕੈਪਚਰ ਕਰਨਾ ਤੁਹਾਡੀ ਮਰਜ਼ੀ, ਪ੍ਰਾਈਵੇਟ ਕੰਮ ਹੈ।
ਨਹੀਂ, ਅਸੀਂ ਨਹੀਂ ਕੈਪਚਰ ਕਰ ਰਹੇ ਜੀ, ਤੁਹਾਡਾ ਪ੍ਰਾਈਵੇਟ ਕੰਮ ਹੈ, ਸਾਡਾ ਨਹੀਂ ਹੈ ਜੀ ਇਹ।
ਬੰਦੇ ਆ ਕੇ ਗੁੰਡਾਗਰਦੀ, ਬਾਹਰੋਂ ਆ ਕੇ ਆਰਓ ਦੇ ਗਲ ਪੈ ਰਹੇ ਆ, ਕੋਈ ਤਰੀਕਾ ਥੋੜਾ ਜੀ?
ਨਹੀਂ, ਗੁੰਡਾ ਨਹੀਂ।
ਇਹ ਕੀ ਤਰੀਕਾ ਹੈ?
ਚਲੋ ਕੋਈ, ਤੁਸੀਂ ਮਨਜ਼ੂਰੀ ਲਿਆਓ ਜੀ, ਤੁਸੀਂ ਪਰਮਿਸ਼ਨ ਲਿਆਓ।
ਇਹ ਪ੍ਰਸ਼ਾਸਨ ਦਾ ਕੀ ਤਰੀਕਾ ਜੀ? ਤੁਹਾਡੀ ਹਾਜ਼ਰੀ 'ਚ ਬੰਦੇ ਗਲ ਪੈ ਰਹੇ ਆ।
ਨਹੀਂ ਜੀ, ਪਰਮਿਸ਼ਨ ਲਿਆਓ ਜੀ।
ਵੇਖੋ, ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਾਨੂੰਨ ਨੂੰ ਪਾਲਣਾ ਕਰਾਓ, ਤੁਸੀਂ ਇਸ ਤਰ੍ਹਾਂ ਨਾ ਕਰੋ।
ਨਹੀਂ ਨਹੀਂ ਨਹੀਂ
ਅਸੀਂ ਬਿਲਕੁਲ ਕਰ ਰਹੇ, ਤੁਸੀਂ ਪਰਮਿਸ਼ਨ ਲਿਆ ਦਿਓ ਜੀ।
ਫਿਰ ਤੁਸੀਂ ਜਿਹੜੇ ਬੰਦੇ ਤੇ ਕਰੇ ਆ, ਆ ਕੇ ਗੰਦ ਪਾ ਕੇ ਉਹ ਜਾ ਰਹੇ ਆ, ਹੁਣ ਕੋਈ ਉਹਨਾਂ ਨੂੰ ਫੜ ਨਹੀਂ ਰਿਹਾ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਅਸੀਂ ਕਰਵਾ ਦਿੰਦੇ, ਤੁਸੀਂ ਸਾਨੂੰ ਲਿਸਟ ਦਿਓ ਜੀ, ਇੱਕ ਲਿਸਟ ਦਿਓ, ਆਇਡੈਂਟੀਫਾਇਰ ਦਿਓ ਜੀ, ਜਿਹੜੇ ਆਬਜ਼ਰਵਰ ਲੱਗੇ ਨੇ ਜੀ ਉਹ ਆਉਣਗੇ।
ਤੁਸੀਂ ਹੁਣ ਬੇਨਤੀ ਹੈ ਤੁਹਾਨੂੰ, ਤੁਸੀਂ ਅਸੀਂ ਤੁਹਾਨੂੰ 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 ਆਬਜ਼ਰਵਰ
ਜਿਹੜੇ ਤੁਹਾਡੇ ਆਬਜ਼ਰਵਰ ਲੱਗੇ ਨੇ ਜੀ, ਜਿਹੜੇ ਦੇਖੋ ਗੱਲ ਸੁਣੋ, ਜਿਹੜੇ ਆਬਜ਼ਰਵਰ ਲੱਗੇ ਨੇ ਜੀ, ਇਹ ਉਹਨਾਂ ਨੇ ਆਇਡੈਂਟੀਫਾਈ ਕਰਨਾ ਬੰਦਾ।
ਇੱਥੇ ਬੈਠੇ ਆਬਜ਼ਰਵਰਾਂ ਨੇ ਨਹੀਂ ਜੀ, ਨਹੀਂ ਨਹੀਂ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ।
ਨਹੀਂ ਨਹੀਂ, ਫਿਰ ਸਾਨੂੰ ਨਹੀਂ ਨਾ ਪਤਾ ਜੀ। ਫਿਰ ਤੁਸੀਂ ਆਇਡੈਂਟੀਫਾਈ ਕਰਨੇ ਜੀ ਬੰਦੇ, ਅਸੀਂ ਨਹੀਂ ਆਇਡੈਂਟੀਫਾਈ ਕਰਨੇ।
ਅਸੀਂ ਆਇਡੈਂਟੀਫਾਈ ਕਰੀ ਜਾਂਦੇ ਹਾਂ ਜਿਹੜੇ ਜਿਹੜੇ ਹੈ ਜੀ।
ਤੁਸੀਂ ਆਇਡੈਂਟੀਫਾਈ, ਤੁਹਾਨੂੰ ਮੈਂ ਪਹਿਲਾਂ ਕਹਿ ਤਾ ਸੀ ਆਇਡੈਂਟੀਫਾਈ ਕਰੋ ਬੰਦੇ ਆਪਦੇ।
ਚਲੋ ਵੀ ਜਿਹੜੇ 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 ਬੰਦੇ ਮੈਂਬਰ ਨਹੀਂ, 46 ਤੋਂ ਬਿਨਾਂ ਸਾਰੇ ਬਾਹਰ ਚੱਲੋ ਜੀ।
ਤੇ ਯਾਰ ਇੱਕ
46 ਤੋਂ ਬਿਨਾਂ ਬਾਕੀ ਸਾਰੇ ਬਾਹਰ ਚੱਲੋ ਜੀ।
40 ਬੰਦੇ ਇੱਥੇ ਬੈਠੋ, ਬਾਕੀ ਬਾਹਰ ਚਲੋ।
46 ਤੋਂ ਬਿਨਾਂ ਬਾਕੀ ਸਾਰੇ ਬਾਹਰ ਚੱਲੋ ਜੀ।
ਚੱਲ ਲਾਲੀ, ਬਾਹਰ ਚਲੋ ਸਾਰੇ ਜਣੇ।
ਸਰ, ਇਦਾਂ ਕਰੋ ਨਾ, ਬਾਹਰ ਸਾਰੇ ਕੱਢ ਦਿਓ, ਇਹਨਾਂ ਦੀ ਆਇਡੈਂਟੀਫਾਈ ਕਰਕੇ ਕਰ ਦਿਓ।
ਅੰਦਰ ਬਾਹਰ ਹਾਂ,
ਹਾਂ, ਏਦਾਂ ਕਰ ਲਓ, ਪਹਿਲਾਂ ਸਾਰੇ ਬਾਹਰ ਕੱਢ ਦੇ, ਸਾਰੇ ਬਾਹਰ
ਚਲੋ ਆਓ।
46 ਤੋਂ ਬਿਨਾਂ ਜਿਹੜੇ ਜਿਹੜੇ ਨਹੀਂ, ਜਿਹੜੇ ਜਿਹੜੇ ਅਸੀਂ
ਕੱਢ ਦਿਓ, ਸਾਰੇ ਬਾਹਰ ਕਰਾ ਦਿਓ ਜੀ।
ਕੀ ਗੱਲ ਹੋ ਗਈ ਜੀ?
ਕੀ ਗੱਲ
ਦੇਖੋ, ਅੱਜ ਪੰਜਾਬ ਕਬੱਡੀ ਐਸੋਸ਼ੀਏਸ਼ਨ ਦੀ ਚੋਣ ਹੈ, ਉਹਦੇ 'ਚ ਗੁੰਡਾਗਰਦੀ ਹੋ ਰਹੀ ਹੈ ਜੀ। ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜ਼ਿਲ੍ਹੇ 'ਚੋਂ 23 ਜ਼ਿਲ੍ਹੇ ਨੇ ਪੰਜਾਬ ਦੇ ਤੇ 46 ਉਹਨਾਂ ਦੇ ਵੋਟਰ ਹੁੰਦੇ ਆ, ਔਰ ਉਹਨਾਂ ਦੀ ਚੋਣ ਉਹ 46 ਵੋਟਰ ਕਰਦੇ ਆ।
ਅੱਛਾ,
ਪਰ ਅੱਜ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਹੋ ਰਹੀ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਸਹੁੰ ਚੁੱਕ ਕੇ ਸਰਕਾਰ ਬਣੀ ਹੈ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਐਸੋਸੀਏਸ਼ਨਾਂ 'ਚ, ਇਹਨਾਂ ਸੰਸਥਾਵਾਂ 'ਚ ਰਾਜਨੀਤੀ ਨਾ ਵਾੜੀ ਜਾਵੇ, ਇਹਨਾਂ ਨੂੰ ਨਿਰਪੱਖਤਾ ਨਾਲ ਇਹ ਚੋਣ ਕਰਾਈ ਜਾਵੇ।
ਕੀ ਅੱਜ ਕੀ ਗੱਲ ਹੋਈ ਸਟੇਜ ਤੇ? ਕਹਿੰਦੇ ਚੁੱਪ ਸਟੇਜ ਤੇ ਕੌਣ, ਕਿਹਨੇ ਚੁੱਕਿਆ ਗੁੰਡਾ?
ਅੱਜ 9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੀ ਹੈ, ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ ਇਹ ਕੁਛ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ।
ਅੱਛਾ, ਕੋਈ ਡੀਐਸਪੀ,
ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਵੀਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ, ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ।
ਚੋਣ ਦੀ ਜਿਹੜਾ ਪਰਮਿਸ਼ਨ।
ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਠੀਕ ਹੈ,
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਜੋ ਜਮਹੂਰੀਅਤ, ਦੇਖੋ, ਆਪਣੇ ਬਜ਼ੁਰਗਾਂ ਨੇ ਸ਼ਹਾਦਤ ਦੇ ਕੇ ਆਜ਼ਾਦੀ ਲਈ ਹੈ, ਉਸ ਆਜ਼ਾਦੀ ਦੇ ਵੋਟ ਦੇ ਅਧਿਕਾਰ ਨੂੰ ਜੇ ਆਪਾਂ ਖੋਵਾਂਗੇ ਤਾਂ ਬਹੁਤ ਮਾੜੀ ਗੱਲ ਹੈ। ਜੇ ਆਪਾਂ ਖੇਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਮੈਂ ਸਮਝਦਾ ਬਹੁਤ ਮੰਦਭਾਗਾ ਹੈ। ਮੇਰੀ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ, ਆਪਾਂ ਕਬਜ਼ੇ ਦੀ ਭਾਵਨਾ ਛੱਡੀਏ, ਆਪਾਂ ਦਿਲ ਜਿੱਤਣ ਵਾਲੀ ਭਾਵਨਾ ਕਰੀਏ।
ਤੁਸੀਂ ਜਲ ਜਿੱਤਣ ਦੀ ਗੱਲ ਕੀਤੀ ਹੈ, ਐਡੀ ਫੋਰਸ ਲਾਈ ਗਈ ਹੈ, ਤੁਹਾਨੂੰ ਕੀ ਲੱਗਦਾ ਇੱਕ 50 ਮੈਂਬਰ ਨੇ ਸਿਰਫ ਜਿਸ 46?
46।
ਹਾਂਜੀ, ਇੰਨੀ ਫੋਰਸ ਲਾਈ ਗਈ ਹੈ ਸਿਰਫ ਉਹਦੇ ਕਬਜ਼ਾ ਕਰਨ ਦੀ ਹੈ।
ਕਬਜ਼ਾ ਕਰਨ ਦੀ ਨੀਅਤ ਹੈ
ਕਿਹਨਾਂ ਲੋਕਾਂ ਵੱਲੋਂ?
ਸਰਕਾਰ ਕਰਨਾ ਚਾਹੁੰਦੀ ਹੈ।
ਸਰਕਾਰ।
ਧੰਨਵਾਦ।
ਰੌਲਾ ਨਹੀਂ ਪਾਉਣਾ, ਰੌਲਾ ਪਾਉਣੇ, ਫੜ ਲਓ, ਫੜ ਲਓ, ਨਹੀਂ ਕਰਨੀ।
ਕਾਗਜ਼ ਕਿਉਂ ਖੋਹਦੇ ਹੋ? ਕੀ ਮਤਲਬ ਹੈ ਕਾਗਜ਼ ਖੋਹਣ ਦਾ? ਇਹ ਸਰਕਾਰ ਦੀ ਟੌਰ ਹੈ ਕੋਈ?
ਆਹ ਬਦਲਾਅ
ਸ਼ਰੇਆਮ ਗੁੰਡਾਗਰਦੀ,
ਆਪਣੇ
ਬਿਲਕੁਲ ਇਹ ਗੁੰਡਾਗਰਦੀ ਬਰਦਾਸ਼ਤ ਕਰਾਂਗੇ।
ਨਹੀਂ, ਤੁਸੀਂ ਆਹ ਬੰਦੇ ਹੁਣ ਤੋਂ ਬਾਹਰੋਂ
ਕੋਈ ਬਾਹਰੋਂ ਬੰਦੇ ਆਣਗੇ ਜੀ,
ਇਹ ਕੱਢੋ ਬਾਹਰ ਜੀ ਬੰਦੇ।
ਆਖੀ ਜਾਂਦਾ ਸੀ ਵੀ ਲਿਸਟਾਂ ਦੇ ਦਿਓ ਜੀ ਜਿਹੜੇ ਬੰਦੇ ਹੈਗੇ ਆ।
ਇਹ ਕੋਈ ਗੱਲ ਹੈ ਜੀ? ਗੁੰਡਾਗਰਦੀ ਕਰਨਗੇ ਇੱਥੇ ਆਣਗੇ,
ਕੀਤੀ ਵੀ ਇਹ 46 ਤੋਂ ਬੜਾ ਬਾਕੀ ਕੱਢ ਦਿਓ, ਕੱਢ ਦਿਓ।
ਇਹੀ ਮੈਂ ਤੁਹਾਨੂੰ ਆਖਿਆ ਜੀ, ਪੋਲਿੰਗ ਹੋਊਗੀ ਉਦੋਂ ਚੱਲ ਜਾਣਗੇ
ਇਹ ਤਾਂ ਹੁਣ ਬੰਦੇ ਬਾਹਰੋਂ ਪਲਾਨ
ਇਹ ਬੰਦੇ ਬਾਹਰੋਂ ਮੰਗਾਏ
ਬਾਹਰੋਂ।
ਆ ਕੇ ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ।
ਗੁੰਡਾਗਰਦੀ ਕਰਨਗੇ।
ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਹਾਂ ਸਰ, ਜਿਹੜੇ
ਚਲ ਹੁਣ ਕੱਢ ਦਿਓ ਜੀ।
ਹੁਣ ਕਰਦੇ ਆ ਜੀ।
ਆਥੋਰਾਈਜ਼ ਬੰਦੇ ਨੇ, ਜਿਹੜੇ ਆਥੋਰਾਈਜ਼ ਬੰਦੇ ਨੇ ਉਹ
ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਹੁਣ ਬਾਹਰੋਂ ਆਏ ਆ, ਬਾਹਰੋਂ ਆਏ।
ਮੈਂ ਉਹਦੀ ਤੰਗ ਆਇਆ ਦੇਖ ਲਿਆ ਜਦੋਂ ਤੁਸੀਂ ਬੋਲੇ ਜੀ, ਮੈਂ ਉਹਦੀ ਦੇਖ ਲਿਆ ਜੀ, ਮੈਂ ਉਹ ਬੋਲੀ ਜਾਂਦਾ, ਮੈਂ ਤੰਗ ਉੱਠ ਕੇ
ਭੱਜੇ ਆਏ ਉਦੋਂ।
ਜਿੱਥੇ ਕਿ ਜ਼ਿਲ੍ਹਾ ਕਬੱਡੀ ਐਸੋਸ਼ੀਏਸ਼ਨ ਦੀ ਪ੍ਰਧਾਨਗੀ ਦੀ ਚੋਣ ਹੈ ਜਿਹੜੀ ਉਹ ਚੱਲਦੀ ਸੀ ਤੇ ਇਸੇ ਚੋਣ ਦੇ ਦੌਰਾਨ ਕੁਝ ਬਾਹਰੀ ਵਿਅਕਤੀ ਆਉਂਦੇ ਨੇ ਤੇ ਸਟੇਜ ਤੇ ਚੜ੍ਹਦੇ ਨੇ ਬਾਹਰੀ ਵਿਅਕਤੀ ਤੇ ਸਟੇਜ ਤੇ ਮੌਜੂਦ ਉਮੀਦਵਾਰਾਂ ਦੇ ਕਾਗਜ਼ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਹੈਰਾਨੀ ਦੀ ਗੱਲ ਇਹ ਹੈ।